ਹਾਂਜੀ, welcome ਹੈ ਜੀ ਤੁਹਾਡਾ YouTube channel ਤੇ। ਅੱਜ ਵੀ ਆਪਾਂ ਬਹੁਤ ਸੋਹਣੀ ਗਰਮੀਆਂ ਵਾਲੇ ਸੂਟ ਲੈ ਕੇ ਆਏ ਆ। ਸੋ ਇਹ ਰਹੇਗਾ ਜੀ 2.5 ਮੀਟਰ ਗਿੰਜ਼ਾ ਕਾਟਨ ਦਾ ਵਰਕ ਵਾਲਾ ਸ਼ਰਟ ਤੇ ਨਾਲ ਬਾਟਮ ਗਿੰਜ਼ਾ ਕਾਟਨ ਦੀ, 2.25 ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟ ਦੁਪੱਟਾ। 1470 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਰਹੇਗਾ ਜੀ ਮੋਰਨੀਆਂ ਵਾਲਾ ਡਿਜ਼ਾਈਨ, 3.5 ਮੀਟਰ ਰਿਓਨ ਕਾਟਨ ਦੇ ਵਿੱਚ, 2.25 ਮੀਟਰ ਦੁਪੱਟਾ ਤੇ 599 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ 5 ਮੀਟਰ ਮਸਲੀਨ ਕਾਟਨ ਦਾ ਸੂਟ, ਬਾਜ਼ੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ ਤੁਸੀਂ। ਦੁਪੱਟਾ ਰਹੇਗਾ ਇਸ ਦੇ ਨਾਲ 2.25 ਮੀਟਰ ਮਸਲੀਨ ਦਾ ਤੇ 650 ਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ, ਪਿਓਰ ਬ੍ਰਾਂਡਡ ਸੂਟ ਹੈ ਜੀ, ਚਿਕਨਕਾਰੀ ਫੁੱਲ ਸਾਈਜ਼ ਦਾ ਦੁਪੱਟਾ ਅਤੇ ਪਿਓਰ ਕਾਟਨ ਦੇ ਵਿੱਚ ਤੇ ਸ਼ਰਟ 170 ਵੱਡੇ ਪਨੇ 'ਚ, ਬਾਟਮ 2 ਮੀਟਰ, ਸੌਰੀ, 2.5 ਮੀਟਰ ਦੁਪੱਟਾ ਤੇ 2 ਮੀਟਰ ਇਸ ਦੇ ਨਾਲ ਬਾਟਮ ਆ ਵੱਡੇ ਪਨੇ ਦੇ ਵਿੱਚ ਹੀ। 900 ਦੇ ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਆਰਡਰ ਕਰ ਸਕਦੇ ਹੋ ਤੇ ਆਪਣਾ ਤੁਸੀਂ ਵਰਕ ਆਰਡਰ ਤੇ ਰੈਡੀ ਵੀ ਕਰਵਾ ਸਕਦੇ ਹੋ। ਇਹ ਵਾਲਾ ਵਰਕ, ਘੇਰਾ, ਬਾਜ਼ੂ, ਬਾਟਮ। ਨੈਕਸਟ ਇਹ ਰਹੇਗਾ ਜੀ ਕੈਮਰਿਕ ਕਾਟਨ, ਬੀਬਾ ਬ੍ਰਾਂਡ ਫੈਬਰਿਕ ਆ, ਬਹੁਤ ਅੱਛਾ ਫੈਬਰਿਕ, ਸਰਪਲਸ ਕਾਟਨ ਆ, 3.5 ਮੀਟਰ ਵੱਡੇ ਪਨੇ 'ਚ, ਨਾਲ ਟਾਈ ਡਾਈ ਸ਼ਿਫੋਨ ਦਾ ਦੁਪੱਟਾ ਮਿਲੇਗਾ। 650 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਜੋ ਵੀ ਤੁਹਾਨੂੰ ਵੀਡੀਓ ਵਿੱਚ ਸੂਟ ਪਸੰਦ ਆਉਣਗੇ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਜੋ ਆਪਣਾ WhatsApp number ਦਿੱਤਾ ਹੁੰਦਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਸੂਟ ਬਾਈ ਕਰ ਸਕਦੇ ਹੋ। ਨੈਕਸਟ ਹੈ ਜੀ, ਇਹ ਆਪਣੇ ਕੋਲ ਰਹੇਗਾ ਜੀ ਆਲ ਓਵਰ ਸੂਟ, 5 ਮੀਟਰ ਜੋਰਜੱਟ ਦਾ, ਬਾਜ਼ੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ, 2.25 ਮੀਟਰ ਜੋਰਜੱਟ ਦਾ ਦੁਪੱਟਾ ਰਹੇਗਾ ਤੇ 750 ਚ ਇਹ ਵੀ ਬਾਈ ਕਰ ਸਕਦੇ ਹੋ। ਇੱਕ ਹੀ ਕਲਰ ਅਵੇਲੇਬਲ ਇਸ ਵਿੱਚ। ਦੁਪੱਟਾ ਸੂਟ ਰਹੇਗਾ ਜੀ, ਨਿਊ ਰੈਡੀ ਹੋ ਕੇ ਆਏ ਨੇ ਨਵੇਂ ਪ੍ਰਿੰਟਾਂ ਦੇ ਵਿੱਚ ਤੇ ਪਿਓਰ ਕਾਟਨ ਪ੍ਰਿੰਟਡ ਸ਼ਰਟ 175 ਵੱਡੇ ਪੰਨੇ 'ਚ, ਪਿਓਰ ਕਾਟਨ ਦੀ ਬਾਟਮ, 2.5 ਮੀਟਰ ਬਾਟਮ ਐਂਡ ਇਸ ਦੇ ਨਾਲ ਜੋ ਦੁਪੱਟਾ ਵਰਕ ਵਾਲਾ 2.5 ਮੀਟਰ, 799 ਚ ਬਾਈ ਕਰ ਸਕਦੇ ਹੋ। ਇਹ ਵੀ ਨਵੇਂ ਪ੍ਰਿੰਟ ਆ ਗਏ ਨੇ ਤੇ ਇਹ ਰਹੇਗਾ ਜੀ ਕੈਮਰਿਕ ਕਾਟਨ ਦਾ ਸੂਟ, ਡਿਜੀਟਲ ਪ੍ਰਿੰਟ ਸੂਟ ਆ ਤੇ ਹਾਂ ਜੋ ਇਸ ਦੇ ਨਾਲ ਮਸਲੀਨ ਦਾ ਟਾਈ ਡਾਈ ਦੁਪੱਟਾ ਰਹੇਗਾ। 3.5 ਮੀਟਰ ਵੱਡੇ ਪਨੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ ਤੇ 2.5 ਮੀਟਰ ਦੁਪੱਟੇ ਦੀ ਕੱਟ ਮਿਲੇਗੀ। 550 ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। 2.5 ਮੀਟਰ ਇਸ ਦੇ ਨਾਲ ਰਹੇਗਾ ਜੀ ਇਹ ਗਿੰਜ਼ਾ ਕਾਟਨ ਤੇ ਗਿੰਜ਼ਾ ਕਾਟਨ ਦੀ ਬਾਟਮ, ਸ਼ਰਟ ਵੀ ਤੇ ਵਰਕ ਵਾਲੀ 2.25 ਮੀਟਰ ਦੁਪੱਟਾ, 1470 ਚ ਬਾਈ ਕਰ ਸਕਦੇ ਹੋ। ਤੁਹਾਨੂੰ ਓਪਨ ਪਿਕ ਵੀ ਆਪਾਂ ਇਸ ਦੇ ਵਿੱਚ ਐਡ ਕੀਤੀ ਹੋਈ ਹੈ।
ਇਹ ਵੀ summerwear collection ਆ ਗਰਮੀ ਦੇ ਵਿੱਚ ਤੇ ਆਫਰ ਤੇ ਡਿਸਕਾਊਂਟ ਤੇ ਹੀ ਆਪਾਂ ਸੂਟ ਲੈ ਕੇ ਆਉਣੇ। ਇਹ ਵੀ ਕਾਟਨ 'ਚ ਰਹੇਗੀ ਬਾਟਮ, ਸ਼ਰਟ ਐਂਡ ਦੁਪੱਟਾ। 2.25 ਮੀਟਰ ਦੁਪੱਟਾ, ਸ਼ਰਟ 2.5 ਮੀਟਰ, ਬਾਟਮ 2.5 ਮੀਟਰ, 700 ਦੇ ਵਿੱਚ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵੀ ਡਿਸਕਾਊਂਟ ਆ ਗਿਆ ਸੀ ਰੱਖੜੀ ਕਰਕੇ ਜਾਰਜਟ ਦਾ। ਹਾਂ, 2.5 metre shirt, 2.5 metre bottom, 2.5 metre ਦੁਪੱਟਾ। ਜਾਰਜਟ ਦੀ ਪ੍ਰਿੰਟਡ ਸ਼ਰਟ ਅਤੇ ਪਲੇਨ ਜਾਰਜਟ ਦੀ ਬਾਟਮ ਆ ਤੇ ਫੋਰ ਸਾਈਡ ਵਰਕ ਵਾਲਾ ਡਿਜ਼ਾਈਨਰ ਦੁਪੱਟਾ ਰੈਡੀ ਹੋਇਆ ਤੇ ਇਸ ਦਾ ਪ੍ਰਾਈਸ ਹੁਣ ਰਹੇਗਾ ਜੀ 600। 600 ਦੇ ਵਿੱਚ ਬਾਈ ਕਰ ਸਕਦੇ ਹੋ। ਹਾਂਜੀ, ਨੈਕਸਟ ਰਹਿਣਗੇ ਜੀ ਆਪਣੇ ਕੋਲ 2.5 ਮੀਟਰ ਰਹੇਗਾ ਸ਼ਿਮਰ ਵਿਸਕੋਸ ਦਾ ਸ਼ਰਟ ਤੇ ਹੈਂਡ ਵਰਕ ਦਾ ਟੱਚ ਆ। 2.5 ਮੀਟਰ ਬਾਟਮ ਮਸਲੀਨ ਦੀ, ਬਾਟਮ ਤੇ ਵੀ ਵਰਕ ਮਿਲੇਗਾ ਐਂਡ ਇਸ ਦਾ ਦੁਪੱਟਾ ਰਹੇਗਾ ਸ਼ਿਮਰ ਦਾ। 1490 ਚ ਬਾਈ ਕਰ ਸਕਦੇ ਹੋ ਤੇ ਦੋਨੋਂ ਸਾਈਡ ਦੁਪੱਟੇ ਤੇ ਵਰਕ ਮਿਲੇਗਾ। ਇਹ ਰਹੇਗਾ ਜੀ ਪਿਓਰ ਕਾਟਨ ਦਾ ਸੂਟ, 2x2 ਮਿਲਾ ਕਾਟਨ, ਆਲ ਓਵਰ ਸੂਟ 3.5 ਮੀਟਰ ਵੱਡੇ ਪਨੇ ਚ ਤੇ 2.5 ਮੀਟਰ ਦੁਪੱਟਾ ਇਸ ਦੇ ਨਾਲ ਪ੍ਰਿੰਟਡ ਤੇ ਤੁਸੀਂ ਇਹ ਵੀ 1350 ਚ ਬਾਈ ਕਰ ਸਕਦੇ ਹੋ। ਪਿਓਰ ਕਾਟਨ ਦਾ ਸੂਟ ਰਹੇਗਾ, ਸ਼ਰਟ ਰਹੇਗੀ ਜੀ 2.5 ਮੀਟਰ ਤੇ ਪ੍ਰਿੰਟਡ ਬਾਟਮ ਇਸ ਦੇ ਨਾਲ ਰਹੇਗੀ ਤੇ ਕਾਟਨ ਦੀ 2.5 ਮੀਟਰ ਤੇ ਇਸ ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਤੁਹਾਨੂੰ ਕੋਟਾ ਦਾ ਡਿਜ਼ਾਈਨਰ ਮਿਲੇਗਾ ਤੇ 1299 ਵਿੱਚ ਬਾਈ ਕਰ ਸਕਦੇ ਹੋ। ਚਿਕਨ ਐਂਡ ਕੋਟਾ the designer ਦੁਪੱਟਾ। ਇਹ 5 ਮੀਟਰ ਸੂਟ ਰਹੇਗਾ ਬਰਬਰੀ ਕਾਟਨ ਦੇ ਵਿੱਚ ਤੇ ਬਾਜ਼ੂ ਤੇ ਵਰਕ ਆ, ਸ਼ਰਟ ਤੇ ਵਰਕ ਆ, ਬਾਟਮ ਤੇ ਵਰਕ ਆ। 2.25 ਮੀਟਰ ਇਸ ਦੇ ਨਾਲ ਦੁਪੱਟਾ ਮਿਲੇਗਾ ਤੁਹਾਨੂੰ ਮਸਲੀਨ ਦਾ ਤੇ 990 ਚ ਬਾਈ ਕਰ ਸਕਦੇ ਹੋ। ਤੁਸੀਂ ਵੀਡੀਓ ਨੂੰ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।